ਆਓ ਗੁਰਮੁਖ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਹਲਦੇ ਪਲਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਮੋਹਿਤ ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਤਸੰਗ ਜੀਓ। ਆਓ, ਜੋ ਆਪਾਂ ਚਿਰਾਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਜੀਵਨ ਦੀ ਆਪਾਂ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਚਿਰਾਂ ਤੋਂ, ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰੂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਗੁਣਾਂ ਦੀ ਪ੍ਰਾਪਤੀ ਕਰੀਏ, ਜਿਨ੍ਹਾਂ ਰੱਬੀ ਗੁਣਾਂ ਦੀ ਬਰਕਤ ਦੇ ਨਾਲ ਅਸੀਂ ਸਾਰੀ ਮਨੁੱਖਤਾ ਦੁੱਖਾਂ ਕਲੇਸ਼ਾਂ ਤੋਂ ਬਚ ਸਕਦੇ ਹਾਂ, ਜਮਾਂ ਦੇ ਬਲ ਤੋਂ ਬਚ ਸਕਦੇ ਹਾਂ, ਚੁਗਲੀ, ਨਿੰਦਿਆ, ਈਰਖਾ, ਦਵੈਤ, ਕਾੜੇ ਸਾੜੇ ਤੋਂ ਬਚ ਸਕਦੇ ਹਾਂ। ਬਚਿਆ ਤਾਂ ਹੀ ਜਾ ਸਕਦਾ ਪਿਆਰਿਓ, ਜੇ ਸਾਡਾ ਸਹਾਰਾ ਇੱਕ ਹੋਵੇ ਤਾਂ। ਅੱਜ ਸਾਡੇ ਕੋਲ ਇੱਕ ਸਹਾਰਾ ਨਹੀਂ ਰਿਹਾ, ਬਹੁਤ ਸਹਾਰਿਆਂ ਵਿੱਚ ਵੰਡੇ ਗਏ। ਕਿਸੇ ਨੇ ਮਾਤਾ ਪਿਤਾ ਨੂੰ ਸਹਾਰਾ ਮੰਨ ਲਿਆ, ਕਿਸੇ ਨੇ ਭੈਣ ਭਰਾਵਾਂ ਨੂੰ ਸਹਾਰਾ ਮੰਨ ਲਿਆ, ਕਿਸੇ ਨੇ ਧੀਆਂ ਪੁੱਤਰਾਂ ਨੂੰ ਸਹਾਰਾ ਮੰਨ ਲਿਆ, ਕਿਸੇ ਨੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਸਹਾਰਾ ਮੰਨ ਲਿਆ। ਪਰ ਜਿਸ ਨੂੰ ਅਸੀਂ ਸਹਾਰਾ ਮੰਨਣਾ ਚਾਹੀਦਾ ਸੀ ਸਾਨੂੰ, ਜਿਸ ਸਹਾਰੇ ਦੇ ਨਾਲ ਸਾਡਾ ਭਲਾ ਹੋਣਾ ਸੀ, ਜਿਸ ਸਹਾਰੇ ਦੇ ਨਾਲ ਅਸੀਂ ਰੋਗਾਂ ਸੋਗਾਂ, ਦੁੱਖਾਂ ਕਲੇਸ਼ਾਂ ਤੋਂ ਬਚਣਾ ਸੀ, ਉਸ ਸਹਾਰੇ ਵੱਲ ਧਿਆਨ ਨਹੀਂ ਦਿੱਤਾ। ਉਹ ਤੇ ਸਹਾਰਾ ਸੀ ਪਿਆਰਿਓ ਗੁਰੂ ਦਾ, ਨਾਮ ਦਾ।
ਨਾਮ ਤੋਂ ਅਸੀਂ ਬਹੁਤ ਦੂਰ ਰਹਿ ਗਏ ਤੇ ਗੁਰੂ ਤੋਂ ਵੀ ਬਹੁਤ ਦੂਰ ਰਹਿ ਗਏ। ਗੁਰੂ ਦੇ ਨੇੜੇ ਨੇੜੇ ਲੱਗਦੇ ਤੇ ਨਾਮ ਸਾਡੇ ਵਸਣਾ ਸੀ, ਨਾਮ ਦੇ ਨੇੜੇ ਹੋਣਾ ਸੀ ਅਸੀਂ। ਨਾ ਗੁਰੂ ਮਨ ਵਿੱਚ ਵਸਿਆ, ਨਾ ਨਾਮ ਮਨ ਵਿੱਚ ਵਸਿਆ। ਸੰਸਾਰ ਦੇ ਇੱਧਰ ਉੱਧਰ ਦੇ ਸਹਾਰੇ ਬਹੁਤ ਤੱਕੇ ਅਸੀਂ, ਪਰ ਕੋਈ ਕੰਮ ਨਹੀਂ ਆਇਆ। ਪਾਤਸ਼ਾਹ ਸਾਨੂੰ ਇਹੋ ਸਮਝਾਉਂਦੇ ਵੀ ਗੁਰੂ ਦਾ ਆਸਰਾ ਲੈ ਲਾ ਪਿਆਰਿਆ, ਸਹਾਰਾ ਲੈ ਲਾ, ਤਾਂ ਕਿ ਨਿੱਤ ਦੇ ਦੁੱਖਾਂ ਕਲੇਸ਼ਾਂ ਤੋਂ ਬਚ ਜਾਵੇਂ। ਆਓ ਆਪਾਂ ਇਸੇ ਵਿਚਾਰ ਨੂੰ ਅੱਗੇ ਤੋਰੀਏ। ਧੰਨ ਗੁਰੂ ਨਾਨਕ ਪਾਤਸ਼ਾਹ ਦੇ ਜੀਵਨ ਵਿੱਚੋਂ ਇਸ ਗੱਲ ਨੂੰ ਸਮਝਣ ਦਾ ਯਤਨ ਕਰੀਏ। ਬਹੁਤ ਵੱਡਾ ਘਰਾਣਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ, ਮਹਾਰਾਜ ਦਾ, ਬੜਾ ਅਮੀਰ ਹੈ। ਬਹੁਤ ਕੁਝ ਜੀਵਨ ਵਿੱਚ ਮਿਲਿਆ ਹੈ। ਇੰਨਾ ਕੁਝ ਹੁੰਦਿਆਂ ਹੋਇਆਂ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਬਚਪਨ ਤੋਂ ਹੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ, ਸ਼ਬਦ ਗੁਰੂ ਨੂੰ ਆਪਣਾ ਸਹਾਰਾ ਮੰਨ ਲਿਆ। ਰਾਤ ਦਿਨ ਸ਼ਬਦ ਨਾਲ ਜੁੜੇ ਰਹਿੰਦੇ ਆ, ਰਾਤ ਦਿਨ ਸ਼ਬਦ ਨਾਲ ਜੁੜੇ ਰਹਿੰਦੇ ਆ। ਸਾਰੇ ਸਹਾਰੇ ਨੂੰ ਪਤਾ ਕਰਕੇ ਨਾ, ਪਾਸੇ ਕਰਕੇ ਇੱਕੇ ਨੂੰ ਸਹਾਰਾ ਬਣਾ ਕੇ ਕੁਝ ਚਿੰਤਤ ਰਹਿੰਦੇ ਆ। ਉਹ ਚਿੰਤਾ ਕਾਹਦੀ ਕਿ ਨਾਮ ਵਿਸਰ ਨਾ ਜਾਏ, ਗੁਰੂ ਤੋਂ ਕਦੇ ਬੇਮੁਖ ਨਾ ਹੋ ਜਾਈਏ। ਆਪਾਂ ਕੱਲ੍ਹ ਵਿਚਾਰ ਇੱਥੇ ਸਮਾਪਤ ਕੀਤੀ ਸੀ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਰਖਤ ਦੇ ਥੱਲੇ ਸੁੱਤੇ ਆ।
ਇੱਕ ਹੋਰ ਗੱਲ ਆਪਾਂ ਥੋੜ੍ਹੀ ਸਾਂਝੀ ਕਰੀਏ, ਥੋੜ੍ਹਾ ਪਿੱਛੇ ਚੱਲੀਏ। ਇੱਕ ਦਾ ਸਹਾਰਾ ਸੀ, ਮੱਝਾਂ ਨੇ ਫਸਲ ਉਜਾੜ ਦਿੱਤੀ, ਗਾਵਾਂ ਨੇ, ਅਰ ਉਹਦੇ ਪੈਰ ਕੋਈ ਨਹੀਂ। ਇੱਕ ਦੇ ਸਹਾਰੇ ਦੀ ਖੇਡ ਹੈ ਨਾ ਸਾਰੀ। ਖੇਤ ਉਜੜਿਆ ਏ, ਮੱਝਾਂ ਨੇ ਉਜਾੜਿਆ ਏ, ਖੇਤ ਲੋਕਾਂ ਦੀ ਨਿਗਾਹ ਵਿੱਚ ਉਜੜਿਆ ਏ, ਧੰਨ ਗੁਰੂ ਨਾਨਕ ਸਾਹਿਬ ਦੀ ਨਿਗਾਹ ਵਿੱਚ ਹਰਿਆ ਭਰਿਆ। ਉਹਨਾਂ ਨੇ ਇੱਕ ਦੇ ਸਹਾਰੇ ਦੇ ਉੱਤੇ ਇਹ ਗੱਲ ਕਹਿ ਦਿੱਤੀ, ਜਾ ਕੇ ਖੇਤ ਆਪਣਾ ਦੇਖੋ, ਉਲਾਮਾ ਫੇਰ ਦਿਓ, ਜਾ ਕੇ ਆਪਣਾ ਖੇਤ ਦੇਖੋ ਪਹਿਲਾਂ। ਜਦ ਖੇਤ ਦੇਖਿਆ ਹਰਾ ਭਰਾ ਤੇ ਮੱਝਾਂ ਦੇ ਪੈਰ ਵੀ ਨਹੀਂ। ਨਵਾਂ ਕੌਤਕ ਦੇਖਿਆ, ਸੱਪ ਨੇ ਗਰਮੀ ਦੇ ਸਮੇਂ ਤੇ ਫੰਨ ਖਿਲਾਰ ਕੇ ਆਪਣੀ ਛਾਂ ਕਰ ਦਿੱਤੀ। ਉਹ ਪਿੰਡ ਦੇ ਚੌਧਰੀਆਂ ਸਾਰਿਆਂ ਨੇ ਦੇਖੀ, ਕਿਉਂਕਿ ਜਦੋਂ ਜ਼ਮੀਨ ਕੱਛੀ ਦੀ ਆ, ਮਿਣੀ ਦੀ ਆ ਨਾ ਜ਼ਮੀਨ, ਉਦੋਂ ਇੱਕ ਅੱਧਾ ਤੇ ਮਿਣਦਾ ਨਹੀਂ। ਇਹ ਤਾਂ ਨਹੀਂ ਇਕੱਲਾ ਪਟਵਾਰੀ ਆਣ ਕੇ ਮਿਣ ਲਊਗਾ, ਨਾਲ ਵੱਡੇ ਵੱਡੇ ਅਫਸਰ ਵੀ ਹੁੰਦੇ। ਹੁਣ ਉੱਥੇ ਭਾਵੇਂ ਅਫਸਰ ਨਹੀਂ, ਸ਼ਾਹੀ ਸਮਾਂ ਨਹੀਂ ਸੀ, ਪਰ ਮੋਹਤਬਰ ਬੰਦੇ ਤੇ ਸੀ ਨਾ। ਹੁਣ ਜ਼ਮੀਨ ਦਾ ਨਾਪ ਤੋਲ ਹੋ ਰਿਹਾ, ਜ਼ਮੀਨ ਕੱਛ ਰਹੇ ਆ। ਧੰਨ ਗੁਰੂ ਨਾਨਕ ਸਾਹਿਬ ਜੀ ਆਰਾਮ ਨਾਲ ਸੁੱਤੇ ਆ, ਸਾਡੀ ਨਿਗਾਹ ਵਿੱਚ ਸੁੱਤੇ ਆ ਨਾ, ਉਹ ਤਾਂ ਮਾਲਕ ਨਾਲ ਜੁੜੇ ਹੋਏ ਸੀਗੇ। ਦੇਖਣ ਵਾਲਾ ਸਾਰੇ ਦੇਖਿਆ ਵੀ ਸੱਪ ਛਾਂ ਕਰਕੇ ਬੈਠਾ ਹੈ। ਤੇ ਲੋਕਾਂ ਨੂੰ ਸਾਰਿਆਂ ਨੂੰ ਇਹ ਗੱਲ ਦਾ ਯਕੀਨ ਹੋ ਗਿਆ ਕਿ ਜਿਹੜਾ ਸੱਪ ਉੱਪਰ ਫੰਨ ਤਾਣ ਕੇ ਛਾਂ ਵੱਲ ਨਹੀਂ ਦੇਖਿਆ ਕਿਸੇ ਨੇ, ਸੱਪ ਦੀ ਫੰਨ ਵੱਲ ਹੀ ਕੇਵਲ ਦੇਖਿਆ। ਜਦ ਲਾਗੇ ਗਏ, ਫਿਰ ਪਤਾ ਲੱਗਾ ਕਿ ਦਰਖਤ ਦੀ ਛਾਂ ਢਲ ਗਈ ਹੈ, ਧੁੱਪ ਆ ਗਈ ਮੁਖ ਤੇ, ਸੱਪ ਨੇ ਆਣ ਕੇ ਆਪਣੀ ਫੰਨ ਖਿਲਾਰ ਕੇ ਛਾਂ ਕਰ ਦਿੱਤੀ।
ਹੁਣ ਦੇਖਣ ਵਾਲੇ ਨੇ ਦੇਖਿਆ ਕਿ ਸ਼ਾਇਦ ਇਸ ਸੱਪ ਨੇ ਬੱਚੇ ਦੇ ਸਾਹ ਪੀ ਲਿਆ। ਜਦ ਕੋਲ ਜਾ ਕੇ ਦੇਖਿਆ ਨਾ, ਪਹਿਲਾਂ ਦੂਰੋਂ ਪਤਾ ਨਹੀਂ ਕਈ ਕੁਝ ਵਿਚਾਰਾਂ ਆਈਆਂ ਕਿ ਸੱਪ ਨੇ ਸਾਹ ਪੀ ਕੇ ਹੰਕਾਰ ਦੇ ਨਾਲ ਫਨ ਉੱਤੇ ਖਿਲਾਰ ਕੇ ਬੈਠਾ ਹੈ, ਵੀ ਆਓ ਕਿਹੜਾ ਆਉਂਦਾ ਹੈ। ਕਿਉਂ ਖਿਲਾਰਦਾ ਸੱਪ ਫਨ? ਆਕੜੇ ਖਿਲਾਰਦਾ ਨਾ। ਜਦੋਂ ਗੁੱਸੇ ਵਿੱਚ ਹੋਵੇ ਸੱਪ, ਉਦੋਂ ਹੀ ਸੱਪ ਫਨ ਖਿਲਾਰਦਾ ਏ, ਆਓ, ਵੰਗਾਰਦਾ ਸਾਰਿਆਂ ਨੂੰ, ਆਓ। ਹੁਣ ਇਹ ਗੱਲ ਤਾਂ ਸਾਰਿਆਂ ਨੂੰ ਪਤਾ ਸੀ।